ਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਫੇਰ ਆਏ ਹਾਂ ਇੱਕ ਵਲੌਗ ਲੈ ਕੇ। ਸੰਤਰੀ ਵੱਢਦੇ ਹਾਂ, ਪਰ ਅੱਜ ਹਾਲ ਕੁਝ ਹੋਰ ਹੋਏ ਹੋਏ ਨੇਗੇ। ਕਿਉਂ ਬਲਵਾਨ?
ਬਿਲਕੁਲ ਜੀ, ਬਿਲਕੁਲ।
ਅੱਜ ਮੀਂਹ, ਕੱਲ ਹਫਤਾ ਮੀਂਹ ਹੋ ਗਿਆ ਨਾ ਪੈਂਦਿਆਂ ਨੂੰ, ਅੱਜ ਹਫਤੇ ਬਾਅਦ ਆਏ ਹਾਂ ਅਸੀਂ ਤੇ ਸਾਡੇ ਹਾਲ ਦੇਖੋ। ਦਿਖਾਈ ਪਹਿਲਵਾਨ ਮਾੜਾ ਜਿਹਾ ਇੱਧਰ ਨੂੰ ਹੋ ਗਏ।
ਲਓ ਜੀ।
ਗਿੱਲੇ ਆ ਪੂਰੇ ਆ ਦੇ, ਸਾਰੇ ਗਿੱਲੇ ਆ। ਇੱਧਰ ਘੁਮਾ ਪਹਿਲਵਾਨ, ਮੇਰਾ ਵੀ ਬੰਦੇ ਕਹਿਣਗੇ ਪਤਾ ਨਹੀਂ ਕੀ ਇਹ ਆਪ ਨਹੀਂ ਕਰਦਾ।
ਨਾ।
ਲੈ ਦੇਖੀ, ਮੈਂ ਵੱਢ ਕੇ ਦਿਖਾਵਾਂ ਇਹਨਾਂ ਨੂੰ। ਵੱਢੇ ਤੇ ਜਿਵੇਂ ਦਸਤਾਨੇ ਬਾਹਰ ਹੀ ਰਹਿ ਗਏ। ਆਹ ਹਾਲ ਦਿਖਾ ਲਓ, ਦੇਖ ਲਓ ਇੱਦਾਂ ਦਿਖਾ ਮੰਨੇ ਦਾ ਵੀ ਲਿਆ ਵੀ।
ਉਹ ਜ਼ਿਆਦਾ ਦਿਖਦਾ।
ਮੰਨੇ ਦਿਖਾ ਤੈਨੂੰ। ਦੇਖੋ ਜੀ, ਇਹ ਨੇ ਕੰਮ। ਡਾਹਣੀਆਂ ਨਾਲ ਵੱਢ ਰਹੇ ਸੀਗੇ। ਆਹ ਗਿੱਲੇ ਹੀ ਆ, ਮੀਂਹ ਬਹੁਤ ਜ਼ਿਆਦਾ ਪੈ ਗਿਆ। ਹਾਂ, ਇਹ ਵੀ ਅਸੀਂ ਹਫਤੇ ਬਾਅਦ ਹੀ ਆ ਅੱਜ। ਸਹੀ ਆ, ਚਲੋ ਮੈਂ ਕਿਹਾ ਚੱਲ ਵਲੌਗ ਬਣਾਉਂਦੇ ਆ ਤੇ ਅੱਜ ਤੁਹਾਨੂੰ ਕੰਮ ਦੀ ਜਾਣਕਾਰੀ ਵੀ ਦਿੰਦੇ ਆ ਅੱਗੇ ਕੀ ਗੱਲਬਾਤ ਆ ਗਈ। ਬਹੁਤ ਜਣਿਆਂ ਨੇ ਪੁੱਛਿਆ। ਓ ਮਾਮਾ, ਦਿਖਾ, ਦਿਖਾ ਦੇ ਲੱਛਣ ਅੱਜ।
ਆਹ ਦੇਖ ਲਓ ਜੀ।
ਆਹ ਦੇਖ ਲਓ, ਥੱਲੇ ਵੀ ਦਿਖਾ, ਥੱਲੇ ਵੀ ਦਿਖਾ ਟੀ ਸ਼ਰਟ ਜੀ।
ਬਹੁਤ ਬੁਰਾ ਹਾਲ ਆ ਜੀ।
ਆਹ ਦੇਖੋ,
ਮੀਂਹ ਕਰਕੇ ਵਿਹਲੇ ਸੀਗੇ ਤਾਂ ਤੋੜਨ ਲੱਗ।
ਅਸੀਂ ਤਾਂ ਲਾ ਲਈ, ਨਹੀਂ ਅਸੀਂ ਲਾਉਣਾ ਨਹੀਂ ਹੈਗਾ ਸੀਗਾ ਵੈਸੇ, ਇੰਨੀ ਵੀ ਨਹੀਂ ਅਸੀਂ ਧੱਕਾ ਕਰਦੇ ਆਪਣੇ ਆਪਣੇ ਨਾਲ। ਪਰ ਹੁਣ ਅੱਜ ਵੈਸੇ ਧੁੱਪ ਸੀ ਦੇਖੋ, ਤੇ ਪਰ ਖੇਤ ਹਜੇ ਗਿੱਲੇ ਆ, ਕਿਉਂ ਹਫਤਾ ਪੂਰਾ ਪਿਆ, 6-7 ਦਿਨ। ਚਲੋ ਅੱਗੇ ਦੱਸਦੇ ਹਾਂ ਤੁਹਾਨੂੰ। ਲਓ ਜੀ, ਇਹ ਹੁਣ ਆ ਗਿਆ ਟਰੈਕਟਰ ਲੱਦਣ ਵਾਸਤੇ। ਇਹ ਵੀ ਦੱਬੀ ਫਿਰਦਾ, 4x4 ਆ ਚਿੱਕੜ 'ਚ। ਕਿਉਂ ਹੁਣ ਸਾਡਾ ਖੇਤ ਗਿਆ ਮੁੱਕ, ਹੁਣ ਦੂਸਰੀ ਸਾਈਡ ਜਾਣਾਗਾ ਇੱਥੋਂ ਮੁਕਾ ਕੇ। ਜਿਹੜੇ ਰੰਗ ਰੰਗ ਦੀ ਨਾ ਸਾਰੇ ਕੱਢ ਲਏ ਆ, ਰਹਿ ਗਏ ਹਰੇ ਹਰੇ। ਤੇ ਹੁਣ ਲੱਦਣੇ ਸ਼ੁਰੂ ਕਰ ਦੇਣੇ ਆ, ਲੱਦ ਕੇ ਦੂਜੀ ਸਾਈਡ। ਆ ਦੇਖੋ, ਜੇ ਆਪਣੇ ਹੁੰਦਾ ਹੁਣ ਦੱਬ ਦੁੱਬ ਜਾਣਾ ਸੀਗਾ ਸਾਰਾ, ਲੱਦ ਕੇ ਨੇ ਲੈ ਜਾਣਾ ਲੱਦ ਕੇ ਤੀ। ਚਲੋ ਮੈਂ ਜਾਂਦਾ ਕੋਲ ਨਾ ਪੇਪਰ ਜੇ ਭਰ ਕੇ ਫਿਰ ਕੋਲ ਦਿਖਾਉਣਾ। ਇਹ ਇੰਨਾ ਕੁ ਚਿੱਕੜ ਕਰਤਾ, ਚਾਹੇ ਜੀਰੀ ਲਾ ਲਓ। ਹੁਣ ਲੱਗੇ ਆ ਲੱਦਣ ਅਸੀਂ। ਆਪਣੇ ਥੱਲੇ ਗਿਣ ਲਓ। ਲਦਾਈ ਹੋ ਰਹੀ ਆ। ਪਰ ਟਰਾਲੀ ਇਦਾਂ ਲੈ ਗਿਆ ਜਿੱਦਾਂ ਮੈਂ ਕੁਝ ਹੁੰਦਾ ਹੀ ਨਹੀਂਗਾ ਵਿੱਚ, ਫੀਲ ਹੀ ਨਹੀਂ ਕਰਦਾ।
ਪਰਚੀ ਚੱਕ ਲਈ ਆਪਾਂ ਵੀ। ਐਦਾਂ ਪੇਪਰ ਭਰ ਕੇ ਦੇ ਦੇਣੇ ਆ ਬਸ ਉੱਤੇ। ਆ ਜਦੋਂ ਕੱਦੂ ਕਰਿਆ ਉਹਨਾਂ ਐ ਫਿਰਦਾ ਦੱਬੀ ਝੋਟਾ। ਆ ਇਹ ਹੈਗੀ ਆ ਮਸੰਮੀ, ਇਹ ਜੀ ਹਰੀ ਆ। ਅਸੀਂ ਆ ਵੱਢਿਆ ਚੋ ਰੰਗ ਰੰਗ ਬਸ। ਹੁਣ ਦੂਜੇ ਖੇਤ ਚੱਲੇ ਆ ਬਸ। ਲੋ ਜੀ, ਉਧਰਲਾ ਖੇਤ ਨਿਬੇੜ ਕੇ ਨਾ ਹੁਣ ਆ ਗਏ ਅਸੀਂ ਦੂਸਰੇ ਖੇਤ 'ਚ। ਇੱਥੇ ਹੁਣ ਸ਼ਾਮ ਪੈ ਗਈ। ਕਿੰਨਾ ਟਾਈਮ ਹੋ ਗਿਆ ਮਰਦ? ਟਾਈਮ ਦੇਖ ਕੇ ਦੱਸ। ਸਵੇਰੇ ਲੱਗੇ ਤੇ ਅਸੀਂ 9 ਵਜੇ। ਇੱਧਰ ਨਹੀਂ ਆਪਣੀ ਲਾਈਨ, ਉੱਧਰ ਆ ਚੱਲ, ਉੱਧਰ ਆ, ਉੱਧਰ ਚੱਲ, ਉੱਧਰ ਗਾ ਬਾਦੀ ਅੱਗੇ ਆ ਗਿਆ। ਇੱਥੇ ਦੇਖੋ ਜੀ, ਇੱਥੇ ਸੁੱਕਾ ਕੰਮ ਆ। ਆਹ, ਹੁਣ ਐਂਡ ਤੇ ਆ ਗਏ ਮੁੰਡੇ, ਕਹਿੰਦੇ 100 ਬਣਾਉਣਾ ਹੈਗਾ, 100 ਐਰੋ। ਫਿਰ ਇੱਕ ਦੇ ਜਿਵੇਂ ਕੋਲੇ ਪਾਏ ਹੋਏ ਆ ਕੋਲੇ ਤੇ ਖਾਣ ਪੀਣ ਦਾ ਜਿਸ ਪਾਰਟੀ ਕਰਨੀ ਆ ਉਹਨੇ। ਮਾਮਾ ਮਾਮਾ ਸਾਡਾ ਪਹਿਲਵਾਨ ਬਣੂ 100, ਕੀ ਬਣਦਾ ਲੱਗਦਾ ਬਣੂਗਾ? ਮਾਰੋ ਥੋੜਾ ਜ਼ੋਰ ਆ, ਥੋੜੀ ਰਹਿ ਤਿੰਨ ਕੁ ਲਾਈਨਾਂ। ਓ ਮਾਮੇ ਆ ਜਾ, ਆ ਗਏ ਦੋ ਤੁਰੇ ਯਾਰ, ਇਹ ਦੇਖ ਲੈ। ਹੁਣ ਚਲਾ ਕਟਰ, ਮੈਂ ਦਿਖਾਉਂਦਾ ਆ। ਹੁਣ ਬਿਨਾਂ ਡਾਣੀਆਂ ਤੋਂ ਵੱਢਣਾ। ਦੇਖੋ, ਆਹ ਦੇਖੋ ਸਾਡੇ ਬਜ਼ੁਰਗ ਸਾਹਿਬ ਜੀ। ਚੱਲ ਆ ਤੇਜ਼ ਆ ਲੈ, ਥੱਲੇ ਸਿੱਟੀ ਜਾਂਦਾ ਗਾ।
ਵੀਡੀਓ 'ਚ ਤਾਂ ਨਹੀਂ ਆਇਆ?
ਵੀਡੀਓ ਚ ਆਇਆ ਗਿਆ, ਆਏਗਾ ਨਹੀਂ। ਮਾੜਾ ਕਟਰ ਆਏ ਸਾਡਾ ਕਾਟੂ। ਚੱਲ ਚੱਲ ਆ, ਜ਼ੋਰ ਹੈ ਆ, ਜ਼ੋਰ ਪੂਰਾ ਲਾ ਰੱਖਿਆ।
ਦੇਖ ਲਓ ਜੀ, ਸ਼ਾਮਾਂ ਪੈ ਗਈਆਂ ਆ।
ਸ਼ਾਮਾਂ ਪੈ ਗਈਆਂ, ਹੁਣ ਤੈਂ ਪਾਰਟੀ ਕਰਨੀ ਜੀ। 100 ਰੁਪਏ ਗਿਆ ਬੰਦਾ।
100 ਐਰੋ ਜੀ।
100 ਯੂਰੋ ਪਾਰਟੀ ਇਹਨੇ ਕਰਨੀ ਆ। ਕੋਲੇ ਤੇ ਖਾਣ ਪੀਣ ਵੀ ਨਾਲ ਜਗਾੜ ਵੀ।
ਮੇਰੇ ਹਿਸਾਬ ਨਾਲ ਵੀ ਪੈ ਜਾਣੀ ਆ ਜੀ।
ਪੈ ਜਾਣੀ ਆ। ਕਿੰਨੇ ਹੋ ਗਏ? 45 ਕੁ ਤਾਂ ਹੋ ਚੱਲੇ, 45 50 ਕਰ ਲਏ ਬਸ, 46 47 ਕਾ ਰੇਟ ਹੋ ਗਏ, 100 ਯੂਰੋ ਬਣ ਜਾਣਾ।
ਆਹ ਦੇਖ ਲਓ, ਆਹ ਕੰਮ ਸੋਹਣਾ।
ਆਹ ਦੇ ਆਹ ਖੇਤ ਦੇਖੋ ਕਿੰਨਾ ਸੋਹਣਾ, ਦਿਖਾ ਹੁਣ ਮਾਰ।
ਸਵੇਰੇ ਸੀਗਾ ਮਾੜਾ ਜੀ।
ਇੱਧਰ ਆ ਯਾਰ, ਮੈਂ ਕੱਟ ਕੇ ਦਿਖਾਉਂਦਾ, ਇੱਧਰ ਆ ਤੂੰ। ਆ ਮੋਬਾਈਲ ਹੀ ਫੜ ਲਾ, ਲੱਗਿਆ ਹੋਇਆ ਘਰੇ ਆ ਆ ਆ ਉਹ ਤਾਂ ਲੱਗੇ ਰਹਿੰਦੇ ਆ। ਲੈ ਬਣਾ, ਹੁਣ ਮੈਂ ਬਣਾਉਣਾ। ਚੱਲ ਰਹੀ ਹੈ ਵੀਡੀਓ, ਲੈ ਦਿਖਾ ਮਾੜਾ ਮੋਟਾ ਇੱਧਰੋਂ ਯਾਰ ਤੇ।
ਇੱਥੇ ਕਾ ਦੇ ਕੱਟ।
ਚੱਲ ਰਹੀ ਹੈ ਵੀਡੀਓ।
ਹਾਂ।
ਹੁਣ ਦਿਖਾਉਣਾ।
ਆਹ ਦੇਖੋ ਜੀ, ਏਦਾਂ ਹੁੰਦਾ ਜੀ। ਦੇਖੋ ਦੇਖੋ, ਕਟਰ ਚੱਲਦਾ ਏਦਾਂ ਪੈਂਦੀਆਂ ਦਿਹਾੜੀਆਂ। ਤੇਜ਼ ਕੰਮ ਕਰਨਾ ਪੈਂਦਾ, ਇਹ ਨਹੀਂ ਵੀ ਹੌਲੀ ਹੌਲੀ।
ਠੇਕਾ ਠੁਕਾ, ਠੇਕਾ ਇਹ।
ਠੇਕਾ ਆ ਜੀ ਇੱਕ ਤਰ੍ਹਾਂ ਦਾ ਇਹ।
ਇੱਕ ਤਰ੍ਹਾਂ ਦਾ ਕੀ, ਠੇਕਾ ਹੀ ਆ, ਜਿਹਨੇ ਜਿੰਨੇ ਵੱਢ ਲਏ ਵੱਢ ਲਏ।
ਕੋਈ ਘੰਟਿਆਂ ਦੇ ਕੰਮ ਨਹੀਂ ਹੈਗਾ ਜੀ, ਠੇਕੇ ਦੇ ਕੰਮ ਆ।
ਵੜਦਾ ਨਾਲ।
ਰੋਜ਼ ਦੀ ਰੋਜ਼ ਠੇਕੇ ਦੇ ਕੰਮ, ਕੋਈ ਦਿਹਾੜੀ ਵਾਲਾ ਕੰਮ ਨਹੀਂ। ਆਹ ਦੇਖ ਲਓ।
ਮਾਮਾ ਕਾ ਠੇਕੇਦਾਰ ਸਾਡਾ ਆਪ ਵੀ ਵੜਦਾ ਆ।
ਆਹ ਦੇਖੋ ਕਟਰ।
ਬਸ ਏਦਾਂ ਵੱਢੀ ਜਾਣਾ। ਉਹ ਡਾਹਣੀਆਂ ਵਾਲਾ ਸੀਗਾ, ਇਹ ਬਿਨਾਂ ਡਾਹਣੀਆਂ ਤੋਂ ਆ।
ਆਹ
ਦਿਹਾੜੀ ਦੂੜੀ ਕੋਈ ਫਿਕਸ ਨਹੀਂ ਹੈਗੀ, ਜਿਹਨੇ ਜਿੰਨਾ ਜ਼ੋਰ ਮਾਰ ਲਿਆ ਵਾਹ ਮਾਰ ਲਿਆ।
ਇਹ ਬਰਾਬਰ ਕੰਮ ਕਰਦਾ ਜੀ ਸਾਡਾ ਠੇਕੇਦਾਰ, ਇਹ
ਸਾਡਾ ਠੇਕੇਦਾਰ ਬਰਾਬਰ ਕੰਮ ਕਰਦਾ, ਨਹੀਂ ਤੇ
ਉਹ ਕੋਈ ਠੇਕੇ ਠੁਕੇਦਾਰ ਨਹੀਂ।
ਪੂਰਾ ਬਰਾਬਰ ਕੰਮ ਕਰਦਾ,
ਬਾਹਰ ਕਾਠੀਆਂ ਤੇ ਖੜ ਜਾਂਦੇ ਆ ਕਾਪੂ।
ਤਾਂ ਕਰਕੇ ਦਿਹਾੜੀ ਸੋਹਣੀ ਬਣ ਜਾਂਦੀ ਆ।
ਉਹ ਨਹੀਂ ਓਏ,
ਨਹੀਂ ਤਾਂ ਹੋਰ ਪਾਸੇ ਜਾਓ ਤੇ ਉਹ ਇੱਕ ਬੰਦਾ ਬਾਹਰ ਜ਼ਰੂਰ ਖੜਾ ਹੁੰਦਾ ਇੱਕ ਲਾਜ਼ਮੀ। ਤੇ ਆਹ ਦੇਖ ਲਓ ਤੁਸੀਂ ਕਿੰਨੀ ਤੇਜ਼ੀ ਨਾਲ ਕੰਮ ਕਰ ਰਿਹਾ ਇਹ।
ਸਾਰੀ ਕਰਦੇ ਆ ਤੀਜੀ ਨਾਲ ਭਰਾਵਾ, ਤਾਂ ਹੀ ਦਿਹਾੜੀ ਬਣਦੀ ਆ।
ਠੀਕ ਆ ਜੀ। ਆਹ ਦੇਖੋ ਬਾਲਟੀ ਮਿੰਟੋ ਮਿੰਟੀ ਹੋ ਗਈ ਆ ਅੱਧੀ। ਇੱਦਾਂ ਹੁੰਦੀਆਂ, ਇੱਦਾਂ ਪੈਂਦੀਆਂ ਦਿਹਾੜੀਆਂ ਜੀ।
ਜਾਂ ਭਲਵਾਨ ਨੂੰ ਪੁੱਛ ਕੇ ਆ ਮਾੜਾ ਜਿਹਾ, ਮੈਂ ਭਰ ਦਿੰਦਾ ਬਾਲਟੀ।
ਸਵੇਰ ਦੇ ਲੱਗੇ ਹੋ ਦੇਖ ਲਓ।
ਅਮਰ ਕੋਲ ਜਾ, ਕੀ ਕਹਿੰਦਾ ਅਮਰ, ਮੁੜ ਕੇ ਆਈ ਬਾਲਟੀ ਭਰ ਦੂੰ, ਜਦੋਂ ਭਰ ਕੇ ਹਾਕ ਮਾਰ।
ਆਹ ਅਮਰਾ ਜੀ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਭਾਜੀ,
ਕੋਈ ਕਹਿਣਾ ਚਾਹੁੰਦੇ ਆ? ਦੱਸੋ।
ਉਹ ਐਰੋ ਬਣਾ ਰਹੇ ਆ ਭਾਜੀ। ਇੱਕ ਮੋਬਾਈਲ ਮੈਨੂੰ ਦੇ ਜਾ। ਜੀ ਜਾਨ ਲਾ ਕੇ
ਆਹ ਜੀ, ਹਾਂ ਚੱਕ ਦੇ ਸ਼ੇਰਾ। ਇਹ ਬੰਦਾ ਜੀ ਸਾਡਾ ਡਰਾਈਵਰ ਆ ਜੀ।
ਨਵਾਂ ਉੱਠਿਆ ਹਜੇ।
ਇਹ ਦੇਖ ਲਓ ਵੜਦਾ
ਇਹ ਦੱਸਣਾ ਨਵਾਂ ਛਲਾਰੂ ਆਇਆ ਸਾਡਾ।
ਨਵਾਂ ਆਇਆ ਜੀ, ਦੇਖ ਲਓ ਫੇਰ ਵੀ ਟ੍ਰੇਨਡ ਉਹ ਕਰ ਦਿੱਤਾ ਸੀ।
ਗਾਹ ਪਾਈ ਜਾਂਦਾ ਹੈ।
ਦੇਖੋ ਕਿੱਦਾਂ ਚਲਾਉਂਦਾ ਕਰ ਰਿਹਾ ਵੀ। ਇੱਦਾਂ ਆ ਜਿਹੜਾ ਸਾਡੀ ਕੁਆਦਰੀ ਚ ਆ ਗਿਆ ਜੀ, ਅਸੀਂ ਟ੍ਰੈਂਡ ਕਰ ਦੇਦਾ।
ਅਸਤਰ ਬੰਦੇ ਬਣ ਲਈਏ।
ਆਹ ਦੇਖੋ ਕਿੰਨਾ ਸੋਹਣਾ ਮਾਲ ਆ, ਦੇਖੋ ਸੰਤਰਾ ਹੀ ਸੰਤਰਾ ਜੀ। ਆਹ ਵੀ ਸਾਡੇ ਬੰਦੇ ਲੱਗੇ ਹੋ ਜੀ। ਭਲਵਾਨ ਜੀ
ਹਾਂਜੀ,
ਕਿੱਦਾਂ ਫੇਰ ਅੱਜ ਕਿੰਨੇ ਬਣੂਗੇ?
ਅੱਜ 100 ਤਾਂ ਲੈ ਕੇ ਜਾਵਾਂਗੇ, ਪੱਤੀ ਲੈ ਕੇ ਜਾਣੀ ਇੱਕ।
100 ਪੱਕਾ ਜੀ। ਲੈ ਜੀ ਅੱਜ ਫੇਰ ਕੋਲੇ ਪੀਊਂਗਾ ਜੀ ਭਲਵਾਨ।
ਹਾਂ।
ਠੀਕ ਆ ਜੀ। ਦੇਖੋ ਇੱਕ ਆਇਆ ਜੀ ਮੰਨਾ ਜੀ, ਇਹ ਵੀ ਸਾਡੇ ਨਾਲ ਹੀ ਹੈ ਜੀ। ਆਹ ਦੂਸਰੇ ਭਾਜੀ ਹੁਣੀ ਲੱਗੇ ਹੋ ਸਾਰੇ। ਠੀਕ ਆ ਜੀ। ਕਿਵੇਂ ਮੰਨਿਆ?
ਵਧੀਆ ਵਧੀਆ।
ਚੱਕ ਤੇ ਫੱਟੇ ਫੇ ਆ 100 ਦਾ ਪੱਤਾ ਹਰਾ ਫੇ।
ਸੁੱਕ ਗਿਆ ਕਿ ਗਿੱਲਾ ਕੇ
ਸਵੇਰੇ ਗਿੱਲਾ ਸੀਗਾ ਨਾ, ਹੁਣ ਸਵੇਰੇ ਵੀ ਨਹੀਂ ਮੰਨੇ ਸ਼ੇਰ, ਉਦਾਂ ਗਿੱਲੇ ਜਿਹੇ ਵੱਢ ਦਿੱਤੇ। ਠੀਕ ਆ ਜੀ। ਆਹ ਦੇਖੋ ਕਿੰਨਾ ਸੋਹਣਾ ਸੰਤਰਾ ਆ, ਦੇਖੋ ਦੇਖੋ ਆਹ ਦੇਖੋ, ਆਹ ਇਹ ਹੈ ਜੀ ਸੰਤਰਾ। ਚੱਕ ਦੇ ਸ਼ੇਰਾ, ਚੱਕ ਦੇ, 100 ਦਾ ਪੱਤਾ ਹਰਾ ਕਰ ਦੇ।
ਆ ਜਾ ਸੌ ਵਾਲਿਆ।
ਆ ਲਓ ਜੀ, ਠੇਕੇਦਾਰ ਨੇ ਬਾਲਟੀ ਜਾਨ ਭਰ ਲਈ, ਮੈਂ ਉਧਰ ਦਿਖਾ ਕੇ ਆਇਆ।
ਉਹ ਯਾਰ ਠੇਕੇ ਠੂਕੇਦਾਰ ਨਹੀਂ, ਤੂੰ ਕੰਮ ਦੇਖ ਇੱਧਰ।
ਆਹ ਦੇਖੋ ਦੇਖੋ ਹੁਣ ਦੇਖੋ ਸਪੀਡ ਦੇਖੋ ਹੁਣ।
ਪੀੜ ਤਾਂ ਸਾਰੇ ਤੇਰੀ, ਤੂੰ ਕਿਹੜਾ ਘਾਟਾ।
ਇੱਕ ਤਰ੍ਹਾਂ ਸਾਡਾ ਗੁਰੂ ਹੀ ਹੈ ਜੀ ਇਹ,
ਉਹ ਪਰਾਂ ਚੱਲ ਗੁਰੂ।
ਸਿੱਖਿਆ ਇਹਨੇ ਦਿੱਤੀ ਹੈ ਜੀ, ਹੁਣ ਤੱਕ ਇੱਥੇ ਤੱਕ ਆ ਗਏ ਹਾਂ ਅਸੀਂ ਇਹਦੇ ਕਰਕੇ।
ਕੰਮ ਨਜ਼ਾਰੇ ਵਾਲਾ ਹੈ।
ਕੰਮ ਮਜ਼ੇ ਵਾਲਾ ਆ।
ਕਰਨ ਨੂੰ ਤਾਂ ਅਸੀਂ ਅੰਦਰ ਵੀ ਕਰ ਸਕਦੇ ਹਾਂ ਨਾ ਕੰਮ।
ਕਿਉਂਕਿ ਦੇਖੋ ਅਸੀਂ ਅੰਦਰ ਵੀ ਕਰ ਸਕਦੇ, ਪਰ ਅਸੀਂ ਅੰਦਰ ਨਹੀਂ ਕਰਦੇ। ਇੱਥੇ ਸਾਨੂੰ ਆਜ਼ਾਦੀ ਆ ਪੂਰੀ, ਜਿੰਨਾ ਕਰਨਾ ਕਰੋ, ਜਿੰਨਾ ਜੇ ਘਰ ਨੂੰ ਜਾਣਾ ਘਰ ਨੂੰ ਜਾਓ, ਆਪਣੀ ਮਰਜ਼ੀ ਆ।
ਖਾਲੀ ਆਜ਼ਾਦੀ ਆ, ਜੋ ਮਰਜ਼ੀ ਕਰ ਲਓ।
ਹੁਣ ਅਸੀਂ ਲੱਗੇ ਹਾਂ, ਅਸੀਂ ਕਿਹਾ ਚੱਲ ਦਿਹਾੜੀ ਪਾ ਲਈਏ, 6 ਦਿਨਾਂ 7 ਦਿਨਾਂ ਬਾਅਦ ਆਏ ਆ, ਤੇ ਤਾਂ ਕਰਕੇ ਫਿਰ ਆਹ ਦੇਖੋ ਬਾਲਟੀ ਤਕਰੀਬਨ 5 ਮਿੰਟਾਂ 'ਚ ਭਰ ਜਾਂਦੀ ਹੈ ਜੀ। ਇਹ ਤਾਂ ਚਲੋ
5 ਮਿੰਟਾਂ 'ਚ 2 ਐਰੋ 20 ਕੁ ਸੈਂਟ ਪਾ ਪੂ ਕੇ ਮਿਲ ਜਾਂਦਾ ਰੇਟ।
2 ਐਰੋ 20, 2 ਐਰੋ 20 ਸੈਂਟ ਆ ਜਾਂਦੀ ਇੱਕ ਬਾਲਟੀ ਦਾ ਜੀ।
ਤੇ ਮਤਲਬ 12 11 12 ਐਰੋ ਐਵਰੇਜ ਨਿਕਲ ਜਾਂਦੀ ਘੰਟੇ ਦੀ, 13 ਵੀ ਨਿਕਲ ਜਾਂਦੀ ਆ ਐਰੋ।
ਹਾਂਜੀ
ਤੇ ਹੁਣ ਫਿਰ 8 ਐਰੋ ਤੇ ਕੌਣ ਕਰੂਗਾ ਇਹੋ ਜਿਹਾ ਕੰਮ ਛੱਡ ਕੇ?
ਹਾਂਜੀ, ਦੇਖੋ
ਦਿਖਾ ਬਾਲਟੀ ਮਾੜੀ ਜੀ, ਬਸ ਹੋ ਗਈ ਲੈ, ਹੋ ਚੱਲੇ 20 22 ਕਿਲੋ ਹੋ ਗਏ।
ਆਹ ਦੇਖੋ ਜੀ, ਬਸ
ਤੇ ਮੇਰਾ ਵੀਰ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਸ਼ੇਅਰ ਵੀ ਕਰ ਦਿਆ ਕਰੋ
ਦੇਖੋ, ਲਾਈਕ ਔਰ ਕਮੈਂਟ ਸ਼ੇਅਰ ਜ਼ਰੂਰ ਕਰਿਓ, ਠੀਕ ਆ ਜੀ।
ਤੇ ਚੈਨਲ subscribe. ਇੱਕ ਦਿਨ ਬਣਾਵਾਂਗੇ ਅਸੀਂ ਵੀਡੀਓ, ਤੁਹਾਨੂੰ ਦੱਸਿਆ ਜਿੱਦਾਂ ਪਹਿਲਾਂ ਵੀ ਇਹਦੇ ਲਈ ਕੰਮ ਕੁੰਮ ਬਾਰੇ ਨਾ, ਕਿੱਦਾਂ ਦਾ ਇੱਥੋਂ ਔਖਾ ਕੰਮ, ਕੀ ਗੱਲਬਾਤ ਆ, ਸਾਰਾ ਦਿਖਾਵਾਂਗੇ ਕਿਸੇ ਦਿਨ।
ਹੋਰ ਕੁਝ ਕਹਿਣਾ ਚਾਹੁੰਦੇ ਆ ਜੀ?
ਓਕੇ, ਨਹੀਂ ਬਸ ਮੇਰਾ ਵੀਰ ਮਿਹਰਬਾਨੀ। ਆ ਬਾਲਟੀ ਲਈ ਆਪਣੀ ਭਰ
ਆਹ ਲਓ ਜੀ, ਆ ਜੀ 2 ਯੂਰੋ 20 ਸੈਂਟ ਇੰਡੀਆ ਦੇ ਕਿੰਨੇ ਬਣ ਗਏ ਜੀ ਭਾਜੀ?
240 ਕੁ, 40 ਕੁ, ਹਾਂ
240 ਰੁਪਈਏ ਬਣ ਗਏ ਜੀ ਆ ਭਰ ਕੇ, ਠੀਕ ਆ ਜੀ। ਇੱਦਾਂ ਹੀ ਸਵੇਰ ਦੇ ਲੱਗੇ ਰਹਿਣਾ ਜੀ।
ਜੇ ਦਿਹਾੜੀ ਪਾ ਲਈ ਮਤਲਬ ਇੰਡੀਆ ਲਈ। ਹਜੇ ਇੱਕ ਮੁੰਡਾ ਕਮੈਂਟ ਕਰ ਰਿਹਾ ਬਿਹਾਰੀ ਬਣ ਕੇ ਗਏ ਵੀਰਾ, 240 ਦਾ ਇੱਕ ਬਾਲਟੀ ਮੰਗ ਕੱਢਦੇ ਆ ਪਏ, ਜਾਂ ਬਿਹਾਰੀ ਕਿਉਂ ਬਣ ਗਏ ਅਸੀਂ? ਬਾਕੀ ਜੇ ਬਿਹਾਰੀ ਲੱਗਦੇ ਆ, ਬਿਹਾਰੀ ਸਹੀ ਆ। ਓਕੇ ਜੀ,
ਓਕੇ ਜੀ, ਧੰਨਵਾਦ ਜੀ ਤੁਹਾਡਾ।
ਬਾਏ ਬਾਏ ਸਾਰਿਆਂ ਨੂੰ।
ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ।
ਸਹੀ ਆ, ਓਕੇ ਜੀ, ਆ ਚੱਕੋ।
ਓਕੇ।